ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਮੇਰੇ ਪਾਰਟਨਰ ਨੇ ਜੀ ਸਿਮਰ।
ਨਹੀਂ।
ਤੇ ਵੈਸੇ ਨਾ ਮੈਨੂੰ ਸਾਰੀਆਂ ਭੈਣਾਂ ਦੇ ਲਗਭਗ ਮੈਸੇਜ ਆਉਂਦੇ ਨੇ ਕਿ ਭੈਣੇ ਤੁਸੀਂ ਵਲੌਗ ਕਿਉਂ ਨਹੀਂ ਬਣਾਉਂਦੇ, ਤੁਸੀਂ ਵਲੌਗ ਕਿਉਂ ਨਹੀਂ ਸਟਾਰਟ ਕਰਦੇ, ਹਨਾ।
ਹਾਂ ਹਾਂ, ਹੈਗੀਆਂ ਹੈਗੀਆਂ।
ਮੈਂ ਨਾ ਮੈਨੂੰ ਐਂ ਜੇ ਲੱਗਦਾ ਵੀ ਹਲੇ ਮੈਂ ਨਾ ਅੱਠੋਂ ਪਹਿਰ ਕੈਮਰੇ ਜੇ ਨੂੰ ਐਂ ਜੇ ਰੱਖਣਾ ਜਾਂ ਮੈਨੂੰ ਵਧੀਆ ਜਿਹਾ ਨਹੀਂ ਲੱਗਦਾ, ਹਲੇ ਇੱਕ ਟਾਈਮ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਅਸੀਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ, ਦਿਮਾਗ ਤੇ ਸਟ੍ਰੈਸ ਹੁੰਦਾ, ਕਿੰਨਾ ਕੁਝ ਮੈਨੇਜ ਕਰਨਾ ਹੁੰਦਾ। ਹਲੇ ਸਾਡਾ ਤਾਂ ਫਿਰ ਠੀਕ ਆ ਵੀ ਦੀਦੀ ਕਰਦੇ ਆ ਮੈਨੇਜ, ਨਹੀਂ ਸਾਡਾ ਭੁਚਾਲ, ਜੇ ਮੈਂ ਇਕੱਲੀ ਹੁੰਦੀ ਮੈਂ ਕਮਲੀ ਹੋ ਜਾਂਦੀ। ਇੰਨਾ ਕੁ ਔਖਾ ਇੱਕ ਬੁਟੀਕ ਨੂੰ ਮੈਨੇਜ ਕਰਨਾ। ਇੱਕ ਆਪਾਂ ਕਹਿ ਦਿੰਦੇ ਆ ਲੈ ਬੁਟੀਕਾਂ ਵਾਲੀਆਂ ਦੀ ਜ਼ਿੰਦਗੀ ਐਂ ਆ, ਸਾਡੇ ਬਾਈ ਸੋਹਣੇ ਸੂਟ ਪਾਈ ਸੋਹਣੇ ਲੱਗਦੇ ਨੇ, ਸਾਡੀ ਜ਼ਿੰਦਗੀ ਇੰਨੀ ਕੁ ਉਤਲ ਪੁਤਲ ਹੋ ਜਾਂਦੀ ਆ।
ਜਿਹੜੀ ਹਾਂ ਸਾਰਾ ਦਿਨ ਹੌਸ਼ ਪੌਸ਼ ਹੋਏ ਰਹਿੰਦੇ ਹਨਾ, ਮਾਰਨਿੰਗ ਭੱਜ ਕੇ ਆ ਕੇ ਆਪਦਾ ਬੁਟੀਕ ਤੇ ਆਉਣੇ ਆ, ਘਰ ਦੇ ਕੰਮ ਕਰਕੇ ਆਉਣੇ ਆ ਹਨਾ, ਫਿਰ ਜਾ ਕੇ ਫੇਰ ਕਰਨਾ ਹੁੰਦਾ।
ਹਾਂ ਹਾਂ,
ਮੇਰੇ ਤਾਂ ਬੱਚੇ ਵੀ ਛੋਟੇ ਆ ਹਨਾ, ਉਹਨਾਂ ਨੂੰ ਦੇਖਣਾ ਹੁੰਦਾ ਜਾ ਕੇ ਹਨਾ, ਤੇ ਬਹੁਤ ਚੀਜ਼ਾਂ ਨੇ ਜਿਹੜੀਆਂ ਕਿ ਕਰਨੀਆਂ ਪੈਂਦੀਆਂ।
ਬਿਲਕੁਲ
ਜੇ ਕਈ ਵਾਰੀ ਕਿਸੇ ਦੀ ਕਾਲ ਪਿਕ ਨਹੀਂ ਹੁੰਦੀ ਨਾ, ਤਾਂ ਕਸਟਮਰ ਕਹਿੰਦੇ ਹੁੰਦੇ ਵੀ ਤੁਸੀਂ ਕਾਲ ਪਿਕ ਨਹੀਂ ਕਰਦੇ। ਤਾਂ ਉਹਦੇ ਵਿੱਚ ਐ ਹੁੰਦਾ ਵੀ ਵੀਰੇ ਅਸੀਂ ਵੀ ਇੱਕ ਨਾਰਮਲ ਇਨਸਾਨ ਆ ਹਨਾ, ਥੋੜਾ ਜਿਹਾ ਅਸੀਂ ਵੀ ਆਪਦੀ ਫੈਮਿਲੀ ਨੂੰ ਟਾਈਮ ਦੇਣਾ ਹੁੰਦਾ।
ਬਿਲਕੁਲ
ਜਿੰਨਾ ਕੁ ਕਿ ਆਪਾਂ ਲੇਡੀਜ਼ ਆਪਣੀ ਫੈਮਿਲੀ ਨੂੰ ਟਾਈਮ ਦਿੰਦੀ ਆ, ਉਹਨਾਂ ਤਾਂ ਅਸੀਂ ਦੇ ਵੀ ਨਹੀਂ ਸਕਦੇ, ਪਰ ਥੋੜਾ ਬਹੁਤ ਤਾਂ ਸਾਨੂੰ ਵੀ ਲਾਈਫ ਹੈ ਹਨਾ, ਅਸੀਂ ਵੀ ਥੋੜੀ ਜੀ ਆਪਦੀ ਇੰਜੋਇਮੈਂਟ ਲਾਈਫ 'ਚ ਕਰਨੀ ਹੁੰਦੀ ਆ।
ਬਿਲਕੁਲ। ਇੱਕ ਚੀਜ਼ ਹੋਰ ਹੈ ਕਿ ਪਤਾ ਨਹੀਂ ਕਿਉਂ ਲੋਕਾਂ ਨੂੰ ਹਨਾ, ਕਿਉਂ ਨਹੀਂ ਲੋਕ ਇਸ ਚੀਜ਼ ਨੂੰ ਡਾਈਜੈਸਟ ਕਰ ਪਾ ਰਹੇ ਕਿ ਮੈਂ ਕੰਮ ਸ਼ੁਰੂ ਕਰ ਲਿਆ, ਮੈਂ ਕਿਉਂ ਕਰ ਲਿਆ।
ਗੱਲ ਸਹੀ ਹੈ।
ਦੀਦੀ ਨੂੰ ਪੁੱਛੋ, ਸਾਡੇ ਮੂੰਹ ਤੇ ਲੋਕ ਆ ਕੇ ਕਹਿੰਦੇ ਨੇ ਕਿ ਲੈ ਤੂੰ ਵਧੀਆ ਵੀਡੀਓ ਬਣਾਈ ਜਾਂਦੀ ਸੀ, ਆਹ ਤੂੰ ਕਿੱਧਰ।
ਹਾਂ, ਤੂੰ ਇਹ ਕਿੱਧਰ ਕੰਮ ਤੋਰ ਲਿਆ ਹਨਾ।
ਹਾਂ ਬਿਲਕੁਲ, ਹਾਂ
ਲੋਕ ਇਸ ਚੀਜ਼ ਨੂੰ ਪਤਾ ਨਹੀਂ ਕਿਉਂ ਐਂ ਕਰ ਰਹੇ ਆ ਵੀ ਜੇ ਬੁਟੀਕ ਕਰ ਲਿਆ ਪਤਾ ਨਹੀਂ ਕੀ ਹੋ ਗਿਆ ਹਨਾ।
ਗੁਨਾਹ ਕਰਤਾ ਮੈਂ।
ਤੇ ਵੀ ਬਾਕੀ ਚਲੋ ਹਰ ਇੱਕ ਦੀ ਆਪਣੀ ਆਪਣੀ ਸੋਚ ਆ ਹਨਾ, ਬੰਦੇ ਨੇ ਅੱਗੇ ਤਾਂ ਵਧਣਾ ਹੀ ਆ, ਕਿਸੇ ਦੇ ਅੱਗੇ ਵਧਣ ਤੇ ਖੁਸ਼ ਹੋਣਾ ਚਾਹੀਦਾ, ਨਾ ਕਿ ਜੈਲਸੀ ਕਰਨੀ ਚਾਹੀਦੀ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਦੇਖੋ ਮੈਂ ਕਿਹੜਾ ਕਿਸੇ ਤੋਂ ਕੁਝ ਮੰਗ ਰਹੀ ਹਾਂ ਜਾਂ ਅਸੀਂ ਕਿਹੜਾ ਕਿਸੇ ਤੋਂ ਕੁਝ ਮੰਗ ਰਹੇ ਹਾਂ, ਠੀਕ ਆ।
ਔਰ
ਸਾਡੇ ਮੂੰਹ ਤੇ ਲੋਕ ਕਹਿ ਰਹੇ ਆ ਕਿ ਤੂੰ ਸਿਮਰ ਨਾਲ ਨਹੀਂ ਕਰਨਾ ਸੀ, ਤੁਹਾਡਾ ਰੌਲਾ ਪੈ ਜਾਊਗਾ। ਹਲੇ ਪਿਆ ਹੈ ਨਹੀਂ, ਉਹ ਕਹਿੰਦੇ ਹੁੰਦੇ ਨੇ ਵੀ ਪਿੰਡ ਵਸਿਆ ਨਹੀਂ ਤੇ ਕਮਲੀ, ਉਹ ਕੀ ਕਹਿੰਦੇ ਕਮਲੀ ਨੂੰ ਚੁੱਲ੍ਹੇ ਪੱਥਣ ਦੀ, ਇਹੋ ਜਿਹੇ ਕੁਝ ਕਹਿੰਦੇ ਹੁੰਦੇ ਨੇ, ਪਿੰਡ ਉੱਜੜਿਆ ਜਾਵੇ ਕਮਲੀ
ਮੰਗਦੇ ਪਹਿਲਾਂ
ਦੀਦੀ, ਪੂੜਿਆਂ ਦਾ ਵੀਹ ਰੁਪਏ ਮੰਗੀ ਜਾਂਦਾ।
ਨੂੰ ਚੁੱਲ੍ਹੇ ਪੱਥਣ ਦੀ।
ਕੋਈ ਨਾ ਦੇ ਦਿੰਦੇ ਆ।
ਹਾਂਜੀ ਹਾਂਜੀ। ਤੇ ਵੀ ਇਹ ਚੀਜ਼ ਆ ਹਨਾ ਵੀ ਅਸੀਂ ਦੇਖੋ ਸਾਨੂੰ ਪਤਾ ਸੀ ਸਾਡੀ ਨਿਭ ਜੂਗੀ, ਅਸੀਂ ਫੇਰ ਸ਼ੁਰੂ ਕੀਤਾ। ਤੇ ਜੇ ਬਾਕੀ ਨਹੀਂ ਨਿਭੂ, ਇੱਕ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ। ਸਾਡੀ ਅੰਡਰਸਟੈਂਡਿੰਗ ਸੀ, ਮੈਨੂੰ ਅਸੀਂ ਵੀ ਤਾਂ ਬਹੁਤ ਕੁਝ ਸੋਚ ਕੇ ਇਹ ਚੀਜ਼ ਸਟਾਰਟ ਕੀਤੀ ਹੈ ਹਨਾ, ਅਸੀਂ
ਖੁੱਲੇ ਹੈਗੇ ਦੀਦੀ?
ਤੁਹਾਡੇ ਕੋਲ ਹੈਗਾ, ਮੇਰੇ ਕੋਲ ਹੈ ਨਹੀਂ।
ਕਿਹੜਾ ਐਂ ਕਰ ਲਈ।
ਦੇਣਾ।
ਤੇ ਉਹ ਮੇਰੇ ਪਰਸ 'ਚ ਮੈਨੂੰ ਫੜਾਈ ਵੀ ਐਂ ਆ ਹਨਾ, ਹਰ ਕਿਸੇ ਨੂੰ ਆਪਣੇ ਹਰ ਦੇਖੋ ਦਿਮਾਗ ਹਰ ਕਿਸੇ ਕੋਲੇ ਆ, ਹਰ ਕੋਈ ਆਪਣੇ ਹਿਸਾਬ ਨਾਲ ਸੋਚ ਕੇ ਹੀ ਕਰਦਾ ਹੁੰਦਾ।
ਦੱਸ ਦਿਓ ਜੀ, ਦੱਸ।
ਨਹੀਂ ਤੂੰ ਵੀਹ ਲੈ ਜਾ, ਕਿਉਂਕਿ ਆਪਾਂ ਨੂੰ ਪਾੜ ਨਹੀਂ ਸਕਦੇ, ਵੀਹ ਦਾ ਵਾ। ਤੇ ਇਹ ਚੀਜ਼ਾਂ ਨੇ ਵੀ ਇਹ ਬਾਅਦ ਦੀਆਂ ਗੱਲਾਂ ਨੇ। ਤੇ ਇੱਕ ਚੀਜ਼ ਹੋਰ ਤੁਸੀਂ ਦੇਖੋ ਵੀ ਇੰਨੀ ਅੰਡਰਸਟੈਂਡਿੰਗ ਆ ਸਾਡੇ 'ਚ, ਮੇਰੇ ਤੇ ਦੀਦੀ 'ਚ। ਜਿਵੇਂ ਹੁਣ ਮੈਂ ਆ, ਆਹ ਸੂਟ ਆ, ਮੈਨੂੰ ਇਹ ਕਿਸੇ ਹੋਰ ਬੁਟੀਕ ਵਾਲੀ ਭੈਣ ਨੇ ਭੇਜਿਆ ਹਨਾ, ਉਹ ਲੋੜਵੰਦ ਆ, ਇਹ ਚੀਜ਼ ਦੀਦੀ ਵੀ ਸਮਝਦੀ ਆ। ਜਦੋਂ ਅਸੀਂ ਦੋਵਾਂ ਨੇ ਬੁਟੀਕ ਸ਼ੁਰੂ ਕੀਤਾ ਸੀ ਨਾ, ਮੈਨੂੰ ਅੱਜ ਤੱਕ ਤੁਸੀਂ ਇਹ ਦੇਖੋ ਕਿਹੜੀ ਲੇਡੀ ਆ ਜਿਹੜੀ ਖੁਦ ਦਾ ਬੁਟੀਕ ਹੋਣ ਦੇ ਬਾਵਜੂਦ, ਮੇਰੀ ਪਾਰਟਨਰ ਹੋਣ ਦੇ ਬਾਵਜੂਦ, ਇਹਨੇ ਮੈਨੂੰ ਕਦੇ ਐ ਨਹੀਂ ਕਿਹਾ ਕਿ ਹਰਦੀਪ ਤੂੰ ਕਿਸੇ ਦਾ ਪ੍ਰਮੋਸ਼ਨ ਨਹੀਂ ਕਰਨਾ। ਇਹਨਾਂ ਨੇ ਮੈਨੂੰ ਹਮੇਸ਼ਾ ਕਿਹਾ ਕਿ ਤੇਰੇ ਨਾਲ ਲੋਕ ਪਹਿਲਾਂ ਤੋਂ ਜੁੜੇ ਹੋਏ ਆ, ਆਪਾਂ ਬੁਟੀਕ ਬਾਅਦ ਚ ਕੀਤਾ।
ਉਹ ਤੁਹਾਡੀ ਲਾਈਫ ਦਾ ਇੱਕ ਵੱਖਰਾ ਪਾਰਟ ਆ, ਉਹ ਤੁਸੀਂ ਕੰਮ ਪਹਿਲਾਂ ਤੋਂ ਕਰਦੇ ਹੋ ਹਨਾ, ਉਹ ਤੁਹਾਨੂੰ ਕਰਨਾ ਚਾਹੀਦਾ।
ਹਾਂ ਬਿਲਕੁਲ। ਜੀ ਜੀ। ਹੂੰ।
ਅਬ ਮੈਂ ਕਦੇ ਇਹ ਚੀਜ਼ ਨਹੀਂ ਕਰਦੀ, ਕਿਸੇ ਦੇ ਕਰਮਾਂ ਦਾ ਆਪਾਂ ਕਦੇ ਨਹੀਂ ਖੋ ਸਕਦੇ ਹੁੰਦੇ।
ਬਿਲਕੁਲ। ਹੂੰ। ਹਾਂ, ਇਹਨਾਂ ਨੇ ਮੈਨੂੰ ਹਮੇਸ਼ਾ ਕਿਹਾ ਕਿ ਦੇਖ ਹਰਦੀਪ, ਹੁਣ ਜਿਵੇਂ ਆਹ ਸੂਟ ਆ, ਮੈਂ ਵੀਡੀਓ ਬਣਾਉਂਗੀ, ਭੈਣ ਲੋੜਵੰਦ ਆ ਹਨਾ, ਮੈਂ ਇਹਦੀ ਵੀਡੀਓ ਬਣਾਉ।
ਹਾਂ।
ਉਹਨਾਂ ਨੇ ਮੈਨੂੰ ਸੂਟ ਭੇਜਿਆ, ਮੇਰੀ ਬੇਟੀ ਨੂੰ ਭੇਜਿਆ ਸਟਿਚ ਕਰਕੇ, ਮੈਂ ਵੀਡੀਓ ਬਣਾਉ। ਇਹਨਾਂ ਨੇ ਮੈਨੂੰ ਹਮੇਸ਼ਾ ਕਿਹਾ ਕਿ ਕੋਈ ਗੱਲ ਨਹੀਂ, ਤੇਰਾ ਕੰਮ ਆ, ਜੇ ਭੈਣਾਂ ਤੇਰੇ ਨਾਲ ਤੈਨੂੰ ਪਿਆਰ ਕਰਦੀਆਂ, ਤੇਰੇ ਨਾਲ ਜੁੜੀਆਂ ਹੋਈਆਂ ਨੇ, ਤਾਂ ਤੂੰ ਪਹਿਲਾਂ ਉਹ ਜੇ ਦੇਖ ਤੇਰੇ ਕਰਨ ਨਾਲ ਕਿਸੇ ਦਾ ਕੰਮ ਚੱਲਦਾ, ਆਪਣੀਆਂ ਹੋਰ ਦੋ ਚਾਰ ਭੈਣਾਂ ਦਾ ਕੰਮ ਚੱਲਦਾ, ਤਾਂ ਤੂੰ ਕਦੇ ਮਨਾ ਨਾ ਕਰ, ਤੂੰ ਪ੍ਰਮੋਸ਼ਨ ਕਰ ਹਨਾ।
ਹਾਂਜੀ।
ਤਾਂ ਇਹਨਾਂ ਨੇ ਮੈਨੂੰ ਮਨਾ ਨਹੀਂ ਕੀਤਾ। ਇਹ ਕਹਿੰਦੇ ਨੇ ਜਿਹੜਾ ਹਰਦੀਪ ਆਪਣੇ ਕਰਮਾਂ ਦਾ ਉਹ ਆਪਾਂ ਨੂੰ ਮਿਲ ਜੂਗਾ, ਜਿਹੜਾ ਉਹਨੇ ਉਹਨਾਂ ਦੇ ਕਰਮਾਂ ਦਾ ਹੋਊਗਾ ਉਹ ਉਹਨਾਂ ਨੂੰ ਮਿਲ ਜੂਗਾ ਹਨਾ।
ਬਿਲਕੁਲ ਸਹੀ ਹੈ।
ਤਾਂ ਮੈਨੂੰ ਇਹਨਾਂ ਨੇ ਕਦੇ ਨਹੀਂ ਰੋਕਿਆ। ਤੁਸੀਂ ਦੇਖੋ, ਖੁਦ ਦਾ ਬੁਟੀਕ ਹੋਣ ਦੇ ਬਾਵਜੂਦ ਆਪਾਂ ਕਿਸੇ ਹੋਰ ਨੂੰ ਪ੍ਰਮੋਟ ਕਰਨਾ, ਇਦੋਂ ਜ਼ਿਆਦਾ ਅੰਡਰਸਟੈਂਡਿੰਗ ਕੀ ਹੋਊਗੀ? ਕਿਉਂਕਿ ਇਹ ਸਮਝਦੇ ਆ ਮੇਰੇ ਕੰਮ ਨੂੰ ਕਿ ਭੈਣਾਂ ਨੇ ਮੇਰੇ ਤੇ ਟਰਸਟ ਕੀਤਾ ਹਨਾ, ਮੈਨੂੰ ਪਿਆਰ ਕਰਦੀਆਂ ਨੇ, ਤਾਂ ਮੈਂ ਵੀ ਉਸ ਚੀਜ਼ ਦੀ ਰਿਸਪੈਕਟ ਕਰਦੀ ਹਾਂ। ਮੈਨੂੰ ਪਤਾ ਕੌਣ ਇਨਸਾਨ ਲੋੜਵੰਦ ਆ। ਤਾਂ ਇਹ ਚੀਜ਼ਾਂ ਸਾਡੀ ਅੰਡਰਸਟੈਂਡਿੰਗ ਨਾਲ ਚੱਲ ਰਹੀਆਂ ਨੇ, ਤਾਂ ਫਿਰ ਇਹਦੇ 'ਚ ਕਿਸੇ ਹੋਰ ਨੂੰ ਕੀ ਪ੍ਰੋਬਲਮ ਹੈ?
ਇਹ ਬਸ ਇੱਕ ਲੇਡੀਜ਼ ਦੇ ਵਿੱਚ ਨਾ ਖਾਸ ਚੀਜ਼ ਇਹ ਹੁੰਦੀ ਆ ਵੀ ਜੈਲਸੀ ਬਹੁਤ ਕਰਦੀ ਹੈ ਲੇਡੀਜ਼ ਲੇਡੀਜ਼ ਦੇ ਉੱਪਰ।
ਜੀ।
ਜੇ ਕੋਈ ਆਪਾਂ ਮੰਨ ਲਓ ਨਾ ਆਪਣਾ ਦੋਸਤ, ਜੇ ਕੋਈ ਆਪਣਾ ਮੁੰਡਾ ਹੈ ਜਾਂ ਹਨਾ ਬॉयਜ਼ ਹੈ ਕਹਿ ਲਓ, ਜਿਵੇਂ ਵੀ ਆਪਣਾ ਕਾਲਜ ਟਾਈਮ ਵੀ ਹੁੰਦੇ ਆ, ਹੁਣ ਵੀ ਆਪਣੀ ਜਾਣ ਪਛਾਣ ਚ ਹੁੰਦੇ ਆ ਹਨਾ ਲੋਕ, ਤਾਂ ਵੀ ਉਹ ਉਹਦੇ ਇੱਕ ਜ਼ਿਆਦਾ ਜਿਹੜਾ ਸਮਝਣ ਦਾ ਤਰੀਕਾ ਉਹ ਹੋਰ ਤਰ੍ਹਾਂ ਦਾ ਹੁੰਦਾ।
ਹੂੰ, ਬਿਲਕੁਲ।
ਲੇਡੀਜ਼ ਆ ਜਿਹੜੀਆਂ ਉਹ ਇੰਨੀ ਕੁ ਜੈਲਸੀ ਕਰਦੀਆਂ ਨੇ ਸਾਡੇ ਕੰਮ ਦੇ ਉੱਪਰ ਵੀ। ਅਸੀਂ ਮਤਲਬ ਸਾਡੇ ਮੈਂ ਐਕਸਪੀਰੀਅੰਸ ਕਰਿਆ, ਤੁਸੀਂ ਵੀ ਕਰਿਆ ਹੀ ਹੈ ਮੇਰੇ ਨਾਲ ਵੀ, ਜਿੰਨੇ ਕੁ ਮੰਨ ਲਓ ਵੀ ਸਾਡੇ ਦੁਸ਼ਮਣ ਹੁਣ ਖੜੇ ਹੋਏ ਆ ਨਾ ਦੋਨਾਂ ਜਣਿਆਂ ਦੇ ਕੰਮ ਕਰਨ ਦੇ ਜਾਣੇ, ਸਾਡੇ ਉਹ ਆਪਦੇ ਹੀ ਦੋਸਤ, ਆਪਦੇ ਰਿਸ਼ਤੇਦਾਰ ਸਾਡੇ ਦੁਸ਼ਮਣ ਬਣੇ ਆ।
ਜੀ ਜੀ।
ਪਤਾ ਨਹੀਂ ਕਿਉਂ, ਪਤਾ ਨਹੀਂ ਕਿਉਂ ਇਹ ਚੀਜ਼ ਕਿਉਂ ਨਹੀਂ ਸਮਝਦੇ ਹੈਗੇ ਵੀ ਅਸੀਂ ਕੰਮ ਹੀ ਕਰ ਰਹੇ ਹਾਂ ਹਨਾ, ਕੁਝ ਗਲਤ ਤਾਂ ਨਹੀਂ ਕਰ ਰਹੇ ਹੈਗੇ।
ਬਿਲਕੁਲ ਬਿਲਕੁਲ।
ਪਤਾ ਨਹੀਂ ਉਹਨਾਂ ਦੀ ਸੋਚ ਕਿੱਦਾਂ ਦੀ ਆ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ ਤੁਸੀਂ?
ਵਧੀਆ ਵੀਰੇ, ਵਧੀਆ ਵਧੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹੋ ਗਿਆ?
ਹਾਂਜੀ ਵੀਰੇ।
ਪਹਿਲਾਂ ਤਾਂ ਤੁਹਾਨੂੰ ਮੈਂ ਤਾਂ ਬਾਹਲਾ ਦੇਖਦੀ ਹਾਂ ਮੋਬਾਇਲ 'ਚ ਸਾਰੇ ਸਟੇਟਸ ਵਗੈਰਾ, ਕਾਟਵਾਲੀ ਤੋਂ ਆਏ ਆ, ਤੁਹਾਡੇ ਨਾਲ ਫੋਨ ਤੇ ਵੀ ਗੱਲ ਹੋਈ ਸੀ।
Thank you ਵੀਰੇ, thank you, thank you.
ਮੈਨੂੰ ਬਹੁਤ ਵਧੀਆ ਲੱਗਦੇ ਹੋ ਤੁਸੀਂ।
Thank you ਵੀਰੇ।
ਇੱਕ ਸੂਟ ਤਿਆਰ ਕਰੋ ਮੈਨੂੰ ਤੁਸੀਂ।
ਜ਼ਰੂਰ ਵੀਰੇ। ਵਾਹ, ਕੀ ਬਾਤ ਹੈ, ਡਬਲ ਸ਼ੇਡਡ ਸੂਟ।
ਆ ਲਓ
ਨਾ ਕਰ ਲਓ ਵੀਰੇ, ਚੇਅਰ ਅੱਗੇ ਬੈਠ ਜਾਓ।
ਕੋਈ ਗੱਲ ਨਹੀਂ।
ਗੁਰਪ੍ਰੀਤ, ਇਹਦੇ ਨਾਲ ਦਾ ਨਾ ਦੁਪੱਟਾ ਪਿਆ, ਉਹ ਤੇ ਲੈਸ ਲਗਵਾ ਦੇ।
ਹਾਂਜੀ ਦੀਦੀ। ਹਾਂਜੀ ਦੀਦੀ।
ਡਿਜ਼ਾਈਨ ਦਿਖਾ ਦਿਓ ਮੈਨੂੰ।
ਹਾਂਜੀ ਵੀਰੇ, ਆ ਇਹਦੇ ਨਾਲ ਦਾ ਦੁਪੱਟਾ ਵੀ ਪਿਆ।
ਹਾਂਜੀ, ਕਿਵੇਂ ਤੁਸੀਂ ਤੇ ਹੈਂਡ ਵਰਕ ਕਰਾਉਣਾ?
ਹੈਂਡ ਵਰਕ ਤੇ ਆਰੀ ਵਰਕ ਦਿਖਾ ਦਿਓ।
ਓਕੇ ਓਕੇ। ਡਿਜ਼ਾਈਨ ਕੋਈ ਤੁਹਾਡਾ ਆਪਦਾ, ਕੋਈ ਫੋਨ 'ਚ ਫੋਟੋ ਹੋਵੇ?
ਨਹੀਂ, ਤੁਸੀਂ ਦਿਖਾ ਦਿਓ ਮੈਨੂੰ।
ਅੱਛਾ ਅੱਛਾ, ਓਕੇ ਵੀਰੇ, ਬੈਠੋ ਵੀਰੇ।
ਕੋਈ ਗੱਲ ਨਹੀਂ।
ਜਿਹੜੀ ਆ ਦੇਖੀ ਮਾੜਾ ਜਿਹਾ ਕਿਹੜੀ ਹੈ ਆ।
ਇਹ ਵੀ ਸੋਹਣੀ ਆ। ਵਧੀਆ ਲੱਗਦੀ ਆਪਣੀ ਆ ਵੀ ਦਿਖਾਵਾਂਗੇ। ਆਪਣੇ ਇੱਥੇ ਲੈਸ ਲੱਗੀ ਨਾ ਇਹਦੇ ਨਾਲ ਦੀ ਗੁਰਪ੍ਰੀਤ। ਹਾਂ, ਉਹ ਕਿੱਥੇ ਆ?
ਓਕੇ, ਹਲਕਾ ਹਲਕਾ ਵਰਕ ਕਰਵਾਉਣਾ, ਜਿਵੇਂ ਘੇਰੇ ਤੇ ਹੋ ਗਿਆ, ਬਾਹਾਂ ਤੇ ਹੋ ਗਿਆ, ਕੋਈ ਵੀ ਨੈਕ ਗਲਾ ਵਗੈਰਾ।
ਹਲਕਾ ਹਲਕਾ ਹੀ ਕਰਵਾਉਣਾ। ਹਾਂ ਹਾਂ, ਵੀ ਨੈਕ ਗਲਾ ਕਰਵਾਉਣਾ, ਗੋਲ ਨਹੀਂ ਕਰਵਾਉਣਾ, ਵੀ ਨੈਕ ਹੀ ਕਰਵਾ।
ਓਕੇ, ਵੀ ਨੈਕ ਗਲਾ ਹੋ ਜੇ। ਜਿਵੇਂ ਅਸੀਂ ਇੱਕ ਹੈਂਡ ਵਰਕ ਦਾ ਨਾ ਕਿਸੇ ਦਾ ਤਿਆਰ ਕੀਤਾ ਸੀ, ਮੈਂ ਵੀਡੀਓ ਵੀ ਪਾਈ ਹੋਈ ਹੈ। ਰਾਣੀ ਸ਼ੇਡ ਦਾ ਸੂਟ ਅਸੀਂ ਰੈਡੀ ਕੀਤਾ ਸੀ ਕਿਸੇ ਦਾ, ਉਹਨਾਂ ਦੇ ਬਸ ਐਂ ਦੋ ਕੁੰਗਲਾਂ ਦੀ ਪੱਟੀ ਲੱਗੀ ਵੀ ਸੀ ਤੇ ਉਹਨਾਂ ਨੇ ਪੇਂਟ ਕੀਤਾ ਦੁਪੱਟਾ ਲਗਵਾਇਆ ਸੀ ਨਾਲ, ਉਵੇਂ ਦਾ ਬਣਾਇਆ ਸੀ ਅਸੀਂ। ਮੈਂ ਤੁਹਾਨੂੰ ਇੱਕ ਵਾਰ ਵਿਖਾ ਦਿੰਦੀ ਹਾਂ। ਇਹਨਾਂ ਨੇ ਵੀ ਸ਼ੇਪ ਗਲਾ ਬਣਵਾਉਣਾ।
ਆ ਬਣਿਆ ਹੋਇਆ ਵੀ ਸ਼ੇਪ ਚ ਮੇਰੇ।
ਓਕੇ, ਹਾਂ, ਇਹ ਵੀ ਬਣਿਆ ਹੋਇਆ ਇਦਾਂ ਦਾ ਵੀ ਤੁਸੀਂ ਕਰ ਸਕਦੇ ਹੋ।
ਨਾਲੇ ਵੀ ਸ਼ੇਪ ਹੈ, ਨਾਲੇ ਥੋੜਾ ਜਿਹਾ ਮਤਲਬ ਹੈਵੀ ਲੁੱਕ ਚ ਹੈਗਾ।
ਦੀਦੀ, ਇਹ ਤਾਂ ਨਹੀਂ ਲੱਗਦੀ। ਦੀਦੀ, ਤਿੰਨ ਕੁ ਮੀਟਰ ਹੀ ਆ।
ਘੱਟ ਹੈ ਇਹ, ਤਿੰਨ ਕੁ ਮੀਟਰ, ਚੱਲ ਦੇਖ ਲੈਂਦੇ ਹੋਰ। ਜਿਵੇਂ ਵੀ ਸ਼ੇਪ ਹੈ ਵੀਰੇ, ਨੈਕ ਬੂਟੀ ਆ ਪਲੱਸ ਘੇਰਾ
ਹਾਂ, ਘੇਰਾ ਇਹਦਾ ਇਸ ਤਰ੍ਹਾਂ, ਹਾਂ,
ਠੀਕ ਹੈ।
ਬਾਜੂ ਆ, ਇਹ ਚੀਜ਼ ਵੀ ਤੁਸੀਂ ਕਰਾ ਸਕਦੇ ਹੋ।
ਤੇ ਇਦਾਂ ਹੀ ਬਣ ਜਾਊ, ਕਿਉਂਕਿ ਇਹਦੇ ਉੱਤੇ ਤੁਸੀਂ ਆਰੀ ਵਰਕ, ਆਹ ਵਾਲਾ ਜਿਹੜਾ ਤੁਹਾਡਾ ਸਟੱਫ ਹੈ ਤੇ ਆਰੀ ਵਰਕ ਕਰਾਓ, ਹੈਂਡ ਵਰਕ ਕਰਾਓ, ਇਹਨੇ ਤੁਹਾਡਾ ਕਮਾਲ ਦਾ ਹੀ ਬਣਨਾ, ਕਿਉਂਕਿ ਇਸ ਸਟੱਫ ਦੇ ਵਿੱਚ ਜਿੰਨੇ ਕੁ ਸੂਟ ਅਸੀਂ ਰੈਡੀ ਕਰਤੇ ਨਾ, ਮੈਨੂੰ ਲੱਗਦਾ ਕਿਸੇ ਨੇ ਨਹੀਂ ਕੀਤੇ ਹੋਣੇ।
ਇਹ ਜਿਵੇਂ ਮੰਨ ਲਓ ਵੀ
ਹਾਂ ਹਾਂ,
ਜਿਹੜਾ ਆਪਣਾ ਜਿਵੇਂ ਤੁਸੀਂ ਵੀ ਨੈਕ, ਮਤਲਬ ਵੀ ਜਿਹੜਾ ਇਹ ਸੇਮ ਡਿਜ਼ਾਈਨ ਹੈ ਹਨਾ, ਇਹ ਤਾਂ ਪੱਚੀ ਸੌ ਦਾ ਸੇਮ ਡਿਜ਼ਾਈਨ ਇਦਾਂ ਹਨਾ। ਤੁਸੀਂ ਕੋਈ ਆਪਦੀ ਰੇਂਜ ਅਕੋਰਡਿੰਗ ਕਰਾਉਣਾ, ਫਿਰ ਇਹਨੂੰ ਆਪਾਂ ਘੱਟ ਵੱਧ ਕਰ ਸਕਦੇ ਹਾਂ, ਉਹ ਤੁਸੀਂ ਮੈਨੂੰ ਦੱਸ ਦਿਓ।
ਘੱਟ ਕਰ ਸਕਦੇ ਆ ਜੇ ਤੁਸੀਂ ਪੱਚੀ ਸੌ ਤੋਂ ਜ਼ਿਆਦਾ ਵਧੀਆ ਕੋਈ ਵਿਆਹ ਵਗੈਰਾ 'ਚ ਜ਼ਿਆਦਾ ਹੈਵੀ ਕਰਵਾਉਣਾ।
ਉੱਦਾਂ ਕਰਨਾ ਜਾਂ ਕੋਈ ਘੱਟ ਚ ਕਰਨਾ, ਫਿਰ ਮੈਨੂੰ ਦੱਸ ਦਿਓ।
ਹਾਂ, ਫਿਰ ਆਪਾਂ ਬਾਹਾਂ ਨੇ ਜਿਹੜੀਆਂ ਹਨਾ, ਫਿਰ ਬਾਹਾਂ ਦੇ ਉੱਪਰ ਵੀ ਆਪਾਂ ਇਸ ਇਸ ਲਾਈਨਿੰਗ ਦੇ ਉੱਪਰ ਆ ਇੱਕ ਫਲਾਵਰ ਪਾ ਸਕਦੇ ਆ, ਤੁਹਾਡਾ ਹੈਵੀ ਹੋ ਜਾਊ।
ਠੀਕ ਹੈ।
ਹਾਂ,
ਮੈਨੂੰ ਇਹ ਤੋਂ ਹਟ ਕੇ ਕੋਈ ਡਿਜ਼ਾਈਨ ਹੋਵੇ ਆਹ ਚੀਜ਼।
ਓਕੇ, ਮਤਲਬ ਇਹ ਠੀਕ ਹੈ ਵੀ ਨੈਕ। ਇਹ ਤੋਂ ਹਟ ਕੇ ਤਾਂ ਮੈਂ ਤੁਹਾਨੂੰ ਇੱਕ ਵਿਖਾ ਦਿੰਨੀ ਆ।
ਹਾਂ, ਇਹ ਥੋੜਾ ਜਿਹਾ ਮੈਨੂੰ ਘੱਟ ਜਿਹਾ।
ਇਹਦੇ ਉੱਤੇ ਆ ਵੀ ਇਸ ਇਸੇ ਕੱਪੜੇ ਤੇ ਬਣਿਆ ਹੋਇਆ। ਤੁਸੀਂ ਜੇ ਪੂਰਾ ਇਸ ਆਹੀ ਜਿਹੜਾ ਗੋਲਾ ਇਹਨੂੰ, ਹਾਂ ਹਾਂ, ਇਹਨੂੰ ਵੀ ਨੈਕ ਕਰ ਸਕਦੇ ਆ ਆਪਾਂ।
ਮੈਨੂੰ ਲੱਗਦਾ ਸ਼ਾਇਦ ਆਹ ਹੁਣ ਦਿੱਤਾ ਤੁਸੀਂ ਨਾ। ਹਾਂ, ਇਹ ਤਾਂ ਮੈਂ ਦੇਖਿਆ ਤੁਹਾਡਾ।
ਹਾਂ, ਤੇ ਇਹਦਾ ਬਾਰਡਰ ਆਹ ਵਾਲਾ ਵੀ ਵੀ ਨੈਕ ਤੇ ਬਾਰਡਰ ਕਰ ਸਕਦੇ ਆ ਜਿਹੜਾ ਇਹਦੇ ਵਿੱਚ ਸ਼ੋਅ ਹੋ ਰਿਹਾ।
ਨਹੀਂ, ਇਹ ਡਿਜ਼ਾਈਨ ਮੈਨੂੰ ਘੱਟ ਸੋਹਣਾ ਲੱਗਦਾ ਹੈ, ਬਾਹਲਾ ਜ਼ਿਆਦਾ ਹੈਵੀ ਹੋ ਜਾਊਗਾ, ਮੈਨੂੰ ਐਂ ਜੀ ਹਲਕਾ ਹੋਵੇ।
ਘੱਟ ਸੋਹਣਾ ਲੱਗਦਾ ਫਿਰ ਆਪਣੇ ਨਹੀਂ ਡਿਜ਼ਾਈਨ ਹਾਂ, ਅੱਛਾ, ਹਲਕਾ ਨਹੀਂ, ਉਹ ਤਾਂ ਫਿਰ ਇਹਦੇ ਵਿੱਚੋਂ ਕੱਟ ਵੱਢ ਕਰਕੇ ਆਪਾਂ ਕਰ ਸਕਦੇ ਹਾਂ, ਕੱਟ ਵੱਢ ਕਰਕੇ ਕਰ ਸਕਦੇ ਹਾਂ ਇਦਾਂ।
ਹਾਂ, ਜਿਵੇਂ ਆਹ ਚੀਜ਼ ਹੈ ਨਾ,
ਇਹ ਠੀਕ ਹੈ ਤੁਹਾਡਾ ਵੀ ਨੈਕ ਤਾਂ ਮਤਲਬ ਠੀਕ ਹੈ। ਮਤਲਬ ਜਿਹੜਾ ਥੱਲੇ ਤੁਸੀਂ ਕਹਿੰਦੇ ਹੋ ਉਹ ਇੱਕ ਅਸੀਂ ਹਲਕਾ ਜਿਹਾ ਬਣਾਇਆ ਹੋਇਆ, ਮੈਂ ਤੁਹਾਨੂੰ ਦਿਖਾ ਦਿੰਨੀ ਹਾਂ।
ਹਨਾ ਸੱਤ ਲੱਗ ਜਾਂਦੀ ਹੈ,
ਉਹ ਹੋਰ ਤਰ੍ਹਾਂ ਦਾ ਬਣਿਆ ਹੋਇਆ,
ਮਿਲਦੀ ਹੈ ਜਾਂ ਜਾਂ ਫਿਰ ਹਾਂ ਤਾਂ ਸੇਮ
ਦਿਖਾ ਦਿੰਨੀ ਹਾਂ। ਇਸ ਤਰ੍ਹਾਂ ਘੁੱਗੀਆਂ ਜਿਹੀਆਂ ਪਾਈਆਂ ਹੋਈਆਂ ਨੇ। ਇਹ ਹੌਲਾ ਡਿਜ਼ਾਈਨ ਆ ਪਰ ਸੋਹਣਾ ਹੈ। ਇਹਦੇ ਗਲੇ ਇਹਦੇ ਆ ਤਾਂ ਨੀਚੇ ਪਿੰਜਰੇ ਜੇ, ਇਹਦੇ ਗਲੇ ਦਾ ਡਿਜ਼ਾਈਨ ਇੱਥੋਂ ਇਸ ਤਰ੍ਹਾਂ ਹੈ। ਤੁਸੀਂ ਉਹ ਤੋਂ ਹਟ ਕੇ ਜੇ ਨੀਚੇ ਵੀ ਸ਼ੇਪ, ਗਲੇ ਦੇ ਨੀਚੇ ਵੀ ਸ਼ੇਪ ਨਾਲ ਇਹਨੂੰ ਮਿਲਾਉਣਾ ਚਾਹੁੰਦੇ ਹੋ ਤਾਂ ਸਾਈਡਾਂ ਤੇ ਆ ਹੋ ਜਾਊਗਾ, ਨਾਲੇ ਹਲਕੇ ਦਾ ਹਲਕਾ ਇਹ ਹੋ ਸਕਦਾ।
ਮੈਨੂੰ ਐਂ ਜੇ ਲੱਗਦਾ ਵੀ ਆਹੀ ਹੋਵੇ ਕਲਰ।
ਜੇ ਫਿਰ ਫਿਰ ਤੁਸੀਂ ਇਹਨੂੰ ਸਕਿਪ ਕਰ ਦਿਓ, ਫਿਰ ਤੁਸੀਂ ਇੰਨਾ ਹੀ ਕਰਾ ਲਓ।
ਫਿਰ ਐਵੇਂ ਕਰੋ ਨਾ, ਤੁਸੀਂ ਆਹ ਚੀਜ਼ ਸਕਿਪ ਕਰ ਦਿਓ, ਆਹ ਇੰਨੀ ਇੰਨੀ ਰੱਖ ਕੇ।
ਹਾਂ, ਇੱਧਰ ਇਹਨੂੰ ਸਕਿਪ ਕਰ ਦਿਓ।
ਹਾਂ, ਆਹ ਰੱਖ ਦੋ ਤੇ ਘੇਰੇ ਤੇ ਵੀ, ਬਾਜੂ ਤੇ ਵੀ,
ਘੇਰੇ ਤੇ ਆ ਪੈ ਜੂਗੀ ਇੰਨੀ ਇੰਨੀ, ਇਹ ਪੈ ਜੂਗਾ ਘੇਰੇ ਤੇ।
ਤੇ ਵਿੱਚ ਆਹ ਚੀਜ਼ ਪਾ ਦਿਓ ਬੂਟੀਆਂ ਜੀ।
ਹਾਂ, ਇਹ ਤਾਂ ਇਹ ਤਾਂ ਪੈਣਾ
ਸਾਰਾ ਕੁਛ।
ਇਹ ਡਿਜ਼ਾਈਨ ਨੂੰ ਤੁਸੀਂ ਐਜ਼ it is ਰੱਖ ਲਓ ਤੇ ਬਾਕੀ ਕੁਝ ਹੋਰ ਇਨਕਲੂਡ ਕਰਾਉਣਾ ਉਹ ਕਰਵਾ ਸਕਦੇ ਹੋ, ਕੁਝ ਕਟਾਉਣਾ ਕਟਾ ਸਕਦੇ ਹੋ।
ਠੀਕ ਹੈ ਜੀ।
ਆ ਇੰਨੀ ਇੰਨੀ ਲੇਅਰ, ਜਿਵੇਂ ਜਿਵੇਂ ਤੁਸੀਂ ਤੁਹਾਡਾ ਘੇਰਾ ਉਹਨੂੰ ਆਪਾਂ ਬੰਦ ਕਰਨਾ ਹੈ ਤਾਂ ਗਲੇ ਦਾ ਡਿਜ਼ਾਈਨ ਤਾਂ ਐਂ ਹੋ ਜਾਊਗਾ। ਜਿਹੜਾ ਘੇਰਾ ਉਹਨੂੰ ਬੰਦ ਕਰਨਾ, ਜਿਹੜੇ ਆਹ ਵਾਲੇ ਫਲਾਵਰ ਪਏ ਹੋਏ ਨੇ ਇਹਨਾਂ ਨੂੰ ਵੀ ਸਾਈਡ ਤੇ ਪਵਾ ਕੇ ਉਹਨੂੰ ਐਡਾ ਚੌੜਾ ਬਣ ਜਾਊਗਾ ਤੁਹਾਡਾ। ਜੇ ਨਹੀਂ ਪਵਾਉਣਾ ਤਾਂ ਫਿਰ ਤੁਸੀਂ ਇਹ ਰੱਖ ਸਕਦੇ ਹੋ।
ਪਰ ਦੀਦੀ ਇਹ ਆਪਾਂ ਇਹਨੂੰ ਇਹ ਵੀ ਕਰ ਸਕਦੇ ਹਾਂ ਜਿਵੇਂ ਆਹ ਚੀਜ਼ ਇਹਨੂੰ ਇੱਥੇ ਐਵੇਂ ਸ਼ੇਪ ਦੇ ਕੇ ਫਲਾਵਰ ਇੱਥੇ, ਜਿਵੇਂ ਆਹ ਵਾਲਾ ਇੱਥੇ ਪਾ ਸਕਦੇ।
ਹਾਂ ਹਾਂ ਹਾਂ, ਇਹ ਵਾਲਾ ਇੱਥੇ ਪਵਾ ਸਕਦੇ ਹੋ ਤੁਸੀਂ, ਆਹੀ ਫਲਾਵਰ ਇੱਥੇ ਪਵਾ ਸਕਦੇ।
ਬਸ ਆਹ ਐਡ ਕਰ ਦਿਓ ਵੀ ਆਹ ਫਲਾਵਰ ਇੱਥੇ ਕਰ ਦਿਓ ਐਡ।
ਓਕੇ ਓਕੇ ਓਕੇ,
ਤੇ ਆਹ ਨਾ ਆਹ ਹਟਾ ਦਿਓ, ਆਹ ਚੀਜ਼ ਵੀ ਹਟਾ ਦਿਓ।
ਇਹ ਹਟਾ ਕੇ ਆ ਐਡਾ ਕੁ ਫਲਾਵਰ ਪਾ ਦਿਓ ਨੀਚੇ।
ਹਾਂਜੀ।
ਓਕੇ, ਤੇ ਬਾਕੀ ਬਾਰਡਰ ਵੀ ਆਹ, ਬਾਹਾਂ ਵੀ ਆ, ਘੇਰਾ ਵੀ।
ਬਾਹਾਂ ਵੀ ਹਾਂ, ਮੂਹਰੇ ਤੇ ਕਰ ਦਿਓ।
ਅੱਛਾ, ਇਸੇ ਬਾਰਡਰ ਨੂੰ ਮੂਹਰੇ ਤੇ।
ਹਾਂਜੀ।
ਓਕੇ, ਹੋ ਜਾਊਗਾ ਵੀਰੇ।
ਤਾਂ ਜਾਂ ਤਾਂ ਵੀਰੇ ਆਏ ਆ, ਜਾਂ ਤਾਂ ਡਿਜ਼ਾਈਨ ਆ ਸਾਰਾ ਐਂ ਬਣੂਗਾ, ਕਿਉਂਕਿ ਐਂ ਆਪਾਂ ਇੱਥੇ ਤੋਂ ਟਰੇਸ ਕੱਢ ਕੇ ਇੱਥੇ ਨਹੀਂ ਲਾ ਸਕਦੇ ਹੈਗੇ।
ਪਰ ਉਹ ਟਰੇਸ ਹੋਊਗਾ ਨਾ।
ਟਰੇਸ ਨਿਕਲ ਜੂਗਾ।
ਹਾਂ, ਟਰੇਸ ਹੋਊਗੀ, ਜਾਂ ਤਾਂ ਇਹ ਕੰਪਲੀਟ ਬਣੂਗਾ ਜਾਂ ਫਿਰ ਵੀ ਨੈਕ ਸਿਰਫ ਇੰਨਾ ਹੀ ਬਣੂਗਾ।
ਫਿਰ ਬਾਕੀ ਕਲਰ ਵੀ ਨੈਕ ਹੋਊਗਾ।
ਵੀ ਨੈਕ ਤਾਂ ਇਹਨਾਂ ਨੂੰ ਇੰਨਾ ਹੀ ਚਾਹੀਦਾ।
ਬਸ ਫਿਰ ਇੰਨਾ ਹੀ ਬਣ ਜੂਗਾ ਵੀਰੇ, ਆਹ ਬਣ ਜੂਗਾ
ਮੈਨੂੰ ਜਸਟ ਇੰਨਾ ਹੀ ਚਾਹੀਦਾ।
ਵੀ ਨੈਕ ਇੰਨਾ ਕਰਕੇ ਇਹ ਕਹਿੰਦੇ ਨੇ ਵੀ ਇੱਥੇ ਨੀਚੇ ਕੁਝ ਹੋਰ ਐਡ ਕਰ ਦਿਓ।
ਸੇਮ। ਨੀਚੇ ਫਲਾਵਰ ਨਹੀਂ ਬਣਨਾ।
ਆਹ ਫਲਾਵਰ ਬਣਨਾ ਨੀ।
ਨਹੀਂ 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 ਨਹੀਂ, ਆਈ ਨਹੀਂ ਬਣਦਾ ਵੀਰੇ, ਕਿਉਂਕਿ ਕੰਪਲੀਟ ਹੈ ਨਾ ਇਹ ਬਣਿਆ ਹੋਇਆ ਹਨਾ, ਆਪਾਂ ਇਹਨੂੰ ਐ
ਬਣਨਾ।
ਫਿਰ ਇਹ ਹੋਊਗਾ ਨਾ।
ਕੱਟ ਕੇ ਨਹੀਂ ਲਾ ਸਕਦੇ ਨਾ। ਫਿਰ ਟਰੇਸ ਹੈ ਕੰਪਲੀਟ, ਆਪਾਂ ਇਹਨੂੰ ਦੁਬਾਰਾ ਟਰੇਸਿੰਗ ਕਰ।